ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairyfarm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਇੱਕ ਆਪਣੇ ਕੋਲੇ ਝੋਟੀ ਆ ਗਈ, ਉਹ ਤੀਜੇ ਸੂਏ ਵੀ ਹੋ ਸਕਦੇ ਹੋ, ਮਾਲਕ ਦੂਜੇ ਸੂਏ ਕਹਿੰਦੇ, ਸਰੀਰ ਝੋਟੀਆਂ ਵਾਲਾ, ਮਗਰ ਇਹਦੇ ਕੱਟਾ ਗਾ। ਇਹਦੀ ਆਪਾਂ ਪੂਰੀ ਦੁੱਧ ਚਵਾਈ ਵੀ ਦਿਖਾਵਾਂਗੇ। ਸਾਫ ਅੱਡਰ ਆ, ਬਿਲਕੁਲ ਛੋਟਾ ਸਿੰਗ ਆ, ਪਿੱਠ ਪੁੜੇ ਦੀ ਵੀ ਸਾਫ ਆ ਪੂਰੀ, ਅੱਡਰ ਕੁਆਲਿਟੀ ਦੀ ਵੀ ਸਾਫ ਆ। ਸਕਰੀਨ ਤੇ ਦੇਖ ਸਕਦੇ ਹੋ ਤੁਸੀਂ, ਕੋਈ ਲੇਵੇ 'ਚ ਨਹੀਂ ਕਾਣ ਹੈਗਾ। ਇਹਦੀ ਪੂਰੀ ਆਪਾਂ ਮਿਲਕ ਚਵਾਈ ਵੀ ਦਿਖਾਵਾਂਗੇ ਤੁਹਾਨੂੰ। ਪੂਰੀ ਸੋਹਣੀ ਝੋਟੀ ਆ ਗਈ, ਸਰੀਰ ਵੀ ਪੂਰਾ ਭਾਰੀ ਆ, ਵੀ ਜ਼ਿਆਦੇ ਭਾਰੀ ਵੀ ਨਹੀਂ, ਨਾ ਜ਼ਿਆਦੇ ਹਲਕਾ। ਅੱਡਰ ਕੁਆਲਿਟੀ ਪੂਰੀ ਵਧੀਆ, ਠੋਕਮਾ ਠੋਸ ਅੱਡਰ ਆ ਪੂਰਾ। 1,35,000 ਰੁਪਏ ਰੇਟ ਦਾ, ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਮਗਰ ਕੱਟਾ ਗਾ। ਇਹਦੀ ਆਪਾਂ ਪੂਰੀ ਦੁੱਧ ਚਵਾਈ ਵੀ ਤੁਹਾਨੂੰ ਦਿਖਾਵਾਂਗੇ। ਬੱਚਾ ਛੱਡਤਾ ਆਪਾਂ, ਥੋੜ੍ਹੀ ਜਿਹੀ ਵੀਡੀਓ ਰੋਕਤੀ ਸੀ ਆਪਾਂ, ਫਿਰ ਜਦੋਂ ਪਸਮ ਗਈ ਉਦੋਂ ਬਣਾਵਾਂਗੇ, ਵੀਡੀਓ ਲੰਬੀ ਜ਼ਿਆਦਾ ਹੋ ਜਾਂਦੀ। ਹੁਣ ਪਸਮ ਗਈ, ਤੁਸੀਂ ਦੇਖ ਸਕਦੇ ਹੋ। ਚਾਰੇ ਥਣ ਬਰੋਬਰ ਨੇ ਵੀ। ਹੁਣ ਮੂਹਰੇ ਲੱਤ ਉਰਾਂ ਕਰੀ ਖੜੀ ਆ ਥੋੜ੍ਹੀ ਜਿਹੀ ਮੂਹਰੇ, ਤਾਂ ਥੋੜ੍ਹੇ ਐਂ ਦਿੰਦੇ ਨੇ ਵੀ ਜਿਵੇਂ ਪਰਲੇ ਥਣ ਵੱਡੇ ਹੁੰਦੇ ਨੇ, ਪਰ ਕੋਈ ਥਣ ਵੱਡਾ ਛੋਟਾ ਨਹੀਂ, ਚਾਰੇ ਥਣ ਬਰੋਬਰ ਨੇ। ਪਸਮਾ ਵੀ ਤੁਸੀਂ ਦੇਖ ਸਕਦੇ ਹੋ, ਨਸਾਂ ਵੀ ਤੁਸੀਂ ਦੇਖ ਸਕਦੇ ਹੋ ਕਿਵੇਂ ਲੇਵੇ 'ਚ ਉੱਭਰ ਕੇ ਬਾਹਰ ਆ ਰਹੀਆਂ ਨੇ। ਇਹ ਵੀ ਉਹ ਲੱਤ ਹੁਣ ਉਰਾਂ ਕਰੀ ਖੜੀ ਆ, ਤਾਂ ਥੋੜ੍ਹੇ ਜਿਹੇ ਉਹ ਥਣ ਥੱਲੇ ਨੂੰ ਦਿਖ ਰਹੇ ਨੇ, ਐਂ ਲੱਗਦਾ ਜਿਵੇਂ ਪਰਲੇ ਥਣ ਵੱਡੇ ਹੁੰਦੇ ਨੇ, ਉਰਲੇ ਛੋਟੇ ਹੁੰਦੇ ਨੇ, ਪਰ ਕੋਈ ਥਣ ਵੱਡਾ ਛੋਟਾ ਨਹੀਂ ਹੈਗਾ, ਚਾਰੇ ਥਣ ਬਰੋਬਰ ਨੇਗੇ। ਅਗਲੇ ਥਣ ਅਗਲੇ ਬਰੋਬਰ ਨੇ, ਪਿਛਲੇ ਥਣ ਪਿਛਲਿਆਂ ਦੇ ਬਰੋਬਰ ਨੇ। ਬਾਕੀ ਤੁਸੀਂ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦੇ ਹੋ ਆਪਦੀ। ਸਕਰੀਨ ਤੇ ਨੰਬਰ ਦੇ ਰੱਖਿਆ ਆਪਾਂ, ਕੰਟੈਕਟ ਕਰ ਸਕਦੇ ਹੋ। ਬਾਲਟੀ ਤੁਸੀਂ ਖਾਲੀ ਚੈੱਕ ਕਰ ਸਕਦੇ ਹੋ। ਤੇ ਤੁਹਾਨੂੰ ਕੈਮਰਾ ਨੇੜੇ ਕਰਕੇ ਚਵਾਈ ਵੀ ਦਿਖਾ ਰਿਹਾ ਮੱਝ ਦੀ। ਬਿਲਕੁਲ ਨਰਮ ਚਵਾਈ ਆ, ਪੂਰੀ ਮੋਟੀ ਧਾਰ ਪੈ ਰਹੀ ਆ, ਕੋਈ ਸ਼ਰਲਾ ਨਹੀਂ, ਇਹ ਕੋਈ ਬੂਰ ਨਹੀਂ ਪੈਂਦੀ ਜਿਵੇਂ ਕਹਿ ਦਿੰਦੇ ਆਪਾਂ। ਚਵਾਈ ਪੂਰੀ ਸਾਫ਼ ਚਵਾਈ ਆ, 110 ਨੰਬਰ ਚਵਾਈ ਆ ਇਹਦੀ, ਐ ਮੰਨ ਕੇ ਚਲੋ 100 ਵੀ ਨਹੀਂ, 100/100 ਵੀ ਨਹੀਂ, 100 ਤੋਂ ਵੀ ਉੱਪਰ ਆ ਚਵਾਈ। ਅਗਾੜੀ ਵੀ ਇਹਦੀ 2 ਕਿਲੋ ਤੋਂ ਉੱਤੇ ਉੱਤੇ ਹੋਊਗੀ ਇਹਦੀ। ਬਿਲਕੁਲ ਨਰਮ ਚਵਾਈ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ ਆਪਣਾ। ਮਗਰ ਇਹਦੇ ਕੱਟਾ ਗਾ, 20 ਕੁ ਦਿਨਾਂ ਦੇ ਲਗਭਗ, 20 ਤੋਂ ਉੱਤੇ ਸੂਈ ਹੋਈ ਹੋਊ ਇਹ। ਕੋਈ ਆਪਾਂ ਮੱਝ ਤਿਆਰ ਦੁੱਧ ਵਾਲੀਆਂ ਹੀ ਲੈਂਦੇ ਆ ਜ਼ਿਆਦੇ, ਤੇ ਕੋਈ ਵੀ ਮੱਝ ਆ 20 ਦਿਨਾਂ ਤੋਂ ਪਹਿਲਾਂ ਦੁੱਧ ਵੀ ਨਹੀਂ ਤਿਆਰ ਕਰਦੀ। 20-25 ਦਿਨ, ਮਹੀਨੇ ਦੇ ਨੇੜੇ ਤੇੜੇ ਲੈ ਜਾਂਦੀਆਂ ਮੱਝਾਂ ਦੁੱਧ ਤਿਆਰ ਕਰਨ ਤੇ। ਇੱਕ ਮੱਝ ਹੋਰ ਵੀ ਆ, ਉਹ ਵੀ ਹੈਗੀ ਆ 15 ਕੁ ਦਿਨਾਂ ਦੇ ਲਗਭਗ ਸੂਈ ਵੀ, ਉਹਦੇ ਥੱਲੇ ਦੁੱਧ ਥੋੜ੍ਹਾ 15 ਕਿਲੋ ਦੁੱਧ ਹੋਊਗਾ ਤੇ ਉਹ ਦੁੱਧ ਤੇ ਤਿਆਰ ਆ ਗਈ, ਆਪਾਂ ਉਹਦੀ ਵੀ ਵੀਡੀਓ ਦਿਖਾਵਾਂਗੇ ਤੁਹਾਨੂੰ।
ਤਾਂ ਆਪਾਂ ਉਦੋਂ ਵੀਡੀਓ ਪਾਉਂਦੇ ਹਾਂ ਜਦੋਂ ਆਪਣੇ ਮਨ ਨੂੰ ਤਸੱਲੀ ਹੋ ਜੇ, ਫਿਰ ਚਾਹੇ ਅਗਲਾ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਹੁਣ ਇਹ ਮੱਝ ਆਪਾਂ 15, 15.5 ਕਿਲੋ ਦੁੱਧ ਤੋਲ ਕੇ ਲੈਤੀ ਸੀ, ਪਰ ਆਪਣੇ ਕੋਲ ਮਾੜਾ ਮੋਟਾ ਦੁੱਧ ਵਧੀਆ, ਘਟੀ ਨਹੀਂ ਹੈਗੀ। ਇੱਕ ਦੋ ਡੰਗ ਦੁੱਧ ਘੱਟ ਕੱਢਿਆ ਸੀ। ਚਾਰੂ ਖੁੱਲੀ ਆ, ਕੋਈ ਓਪਰਾ ਨਹੀਂ ਕਰਿਆ ਨੇ ਇੰਨਾ। ਇੱਕ ਦੋ ਕੁ ਡੰਗ ਥੋੜਾ ਸਫਰ ਕਰਕੇ ਵੀ ਦੁੱਧ ਟੁੱਟਿਆ ਸੀ ਗੱਲਾ। 16 ਕਿਲੋ ਲਗਭਗ ਦੁੱਧ ਤਿਆਰ ਆ ਹੁਣ ਕੰਡੇ ਵਾਲਾ। ਬਾਕੀ ਤੁਸੀਂ ਬਾਲਟੀ ਵੀ ਦੇਖ ਸਕਦੇ ਹੋ ਆਪਣੀ, ਇਹ ਨਹੀਂ ਹੈਗਾ ਵੀ ਥੱਲੇ ਜੇ ਵੀੜੇ ਵਾਲੀ ਬਾਲਟੀ ਆ। 2 ਕਿਲੋ ਦੇ ਲਗਭਗ ਗਾੜੀ ਹੋਊਗੀ ਥੋੜੀ, ਹੁਣ ਕੈਮਰੇ 'ਚ ਦਿਖ ਨਹੀਂ ਰਹੀ। ਤੇ ਬਿਲਕੁਲ ਬਰੋਬਰ ਥਣ ਨੇ, ਖਾਲੀ ਕਰਤੇ ਆਪਾਂ, ਪਰ ਫਿਰ ਵੀ ਦੁੱਧ ਇਹ 300-400 ਗ੍ਰਾਮ, ਅੱਧਾ ਕਿਲੋ ਦੇ ਨੇੜੇ ਦੁੱਧ ਫਿਰ ਵੀ ਪਾ ਜੂਗੀ ਜਦੋਂ ਆਪਾਂ ਮਗਰਲੇ ਥਣਾਂ ਦੀ ਚਵਾਈ ਕਰਾਂਗੇ ਪੂਰੀ। ਚਲੋ ਬੱਚਾ ਚੁੰਗਲੂਗਾ, ਉਹ ਕੱਖਾਂ ਨੂੰ ਵੀ ਮੂੰਹ ਮਾਰਦਾ ਫਿਰ ਬੱਚਾ ਮਾੜਾ ਮੋਟਾ, ਪਰ ਐਵੇਂ ਫਿਰ ਵੀ ਆਪਾਂ ਦੋਨੇ ਟਾਈਮ ਦੁੱਧ ਛੱਡਦੇ ਹੀ ਆ। ਬਾਕੀ ਤੁਸੀਂ ਤਸੱਲੀ ਕਰਨੀ, ਆਪਣਾ ਸਾਰਾ ਦੁੱਧ ਵੀ ਚੋ ਸਕਦੇ ਹੋ, ਦੋ ਟਾਈਮ ਤਿੰਨ ਟਾਈਮ ਚੋਈ ਕਰਕੇ ਤਸੱਲੀ ਕਰਕੇ ਲਿਆ ਸਕਦੇ ਹੋ। ਸਕਰੀਨ ਤੇ ਨੰਬਰ ਚੱਲ ਰਿਹਾ। 1,35,000 ਰੁਪਏ ਰੇਟ ਹੈ ਇਹਦਾ। ਬਿਲਕੁਲ ਠੰਡੀ ਝੋਟੀ ਹੈਗੀ, ਕੋਈ ਇਹ ਨਹੀਂ ਹੈਗਾ ਵੀ ਜਿੱਥੇ ਖੜੀ ਆ ਖੜੀ ਆ, ਕੋਈ ਦੂਜੇ ਪਸ਼ੂ ਨੂੰ ਮਾਰਨਾ ਜਾਂ, ਬਿਲਕੁਲ ਠੰਡੀ, ਪੂਰੀ ਨਜਾਇਜ਼ ਠੰਡੀ ਝੋਟੀ ਆ। ਤੀਜਾ ਸੂਆ ਮੰਨ ਸਕਦੇ ਹੋ ਤੁਸੀਂ, ਮਾਲਕ ਦੂਜਾ ਕਹਿੰਦੇ ਤੀਜੇ ਸੂਏ ਹੋਊ, ਵੇਚਣ ਵਾਲਾ ਕੋਈ ਵੀ ਸਹੀ ਇੱਕ ਅੱਧਾ ਸੂਆ ਘੱਟ ਹੀ ਦੱਸਦਾ ਹੁੰਦਾ ਅਗਲਾ। ਆਪਣੇ ਘਰ ਦੀ ਨਹੀਂ ਹੈਗੀ, ਆਪਾਂ ਮੁੱਲ ਲਿਆਂਦੀ ਸੀ ਇਹ। ਨਸਾਂ ਵੀ ਤੁਸੀਂ ਲੇਵੇ 'ਚ ਦੇਖ ਸਕਦੇ ਹੋ ਕਿਵੇਂ ਉੱਭਰ ਕੇ ਬਾਹਰ ਆ ਰਹੀਆਂ ਨੇ। ਜਿੰਨੀ ਬਰੀਕੀ ਹੁੰਦੀ ਉਨਾ ਹੀ ਦੁੱਧ ਜ਼ਿਆਦਾ ਦੇਣਾ ਹੁੰਦਾ ਪਸ਼ੂ ਨੇ। ਮੋਟਾਪਨ ਦੁੱਧ ਤੁਹਾਨੂੰ ਪਤਾ ਵੀ ਥੋੜਾ ਘੱਟ ਕੱਢਦਾ ਹੈਗਾ। ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ ਤੁਸੀਂ। ਸਕਰੀਨ ਤੇ ਨੰਬਰ ਆਪਣਾ ਚੱਲ ਰਿਹਾ ਹੈਗਾ। ਬਾਕੀ ਇੱਕ ਦੋ ਮੱਝਾਂ ਹੋਰ ਵੀ ਆਉਣਗੀਆਂ, ਉਹਨਾਂ ਦੀ ਵੀ ਆਪਾਂ ਇੱਕ ਦੋ ਦਿਨਾਂ ਤੱਕ ਜਦੋਂ ਤਿਆਰ ਹੋ ਗਈਆਂ ਆ ਕੇ ਚਵਾਈ ਦੀ ਵੀਡੀਓ ਪਾਵਾਂਗੇ। ਹੋ ਸਕਦਾ ਉਹ ਵੀ ਵੀਡੀਓ ਪਾ ਦਈਏ। ਬਾਕੀ ਆਪਾਂ ਵੀਡੀਓ ਉਦੋਂ ਹੀ ਪਾਉਣੇ ਨੇ ਜਦੋਂ ਆਪਣੇ ਮਨ ਨੂੰ ਤਸੱਲੀ ਹੋ ਜੇ। ਹੁਣ ਐ ਵੀ ਇੱਕ ਦੋ ਪਸ਼ੂ ਪਹਿਲਾਂ ਇਹ ਤੋਂ ਆਹ ਵੀਡੀਓ ਤੋਂ ਪਹਿਲਾਂ ਵਿਕੇ ਨੇ, ਉਹ ਬਿਨਾਂ ਵੀਡੀਓ ਤੋਂ ਹੀ ਵਿਕ ਗਏ, ਸੇਲ ਹੋ ਗਏ ਸੀਗੇ। 1,35,000 ਰੁਪਏ ਰੇਟ ਆ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਿਹਾ ਆਪਣਾ। ਕੋਈ ਥਣ ਨਹੀਂ ਘੱਟ ਵੱਧ ਹੈਗਾ, ਪਿਛਲੇ ਥਣ ਪਿਛਲੇ ਬਰੋਬਰ ਨੇ, ਮੂਹਰਲੇ ਥਣ ਮੂਹਰਲਿਆਂ ਦੇ ਬਰੋਬਰ ਨੇ। ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋ, ਮੱਝਾਂ ਦੇ ਰੇਟ ਵੀ ਹੁਣ ਤੇਜ਼ ਹੋਏ ਪਏ ਨੇ, ਕਿਉਂਕਿ ਹਰ ਉੱਤੇ ਸੂਆ ਘੱਟ ਜਾਂਦਾ ਗਾ। ਪਰ ਆਪਣੇ ਕੋਲੇ ਫਿਰ ਵੀ ਜਿਵੇਂ ਆਉਂਦੀ ਆਪਾਂ ਉਵੇਂ ਸੇਲ ਕਰੀ ਜਾਂਦੇ। ਵਿੱਚ ਕਿਸੇ ਵੀਰ ਨੂੰ ਚਲੋ ਮਹਿੰਗੀ ਵੀ ਲੱਗੀ, ਜਿਨ੍ਹਾਂ ਨੂੰ ਰੇਟ ਦਾ ਨਹੀਂ ਪਤਾ ਜਾਂ ਬਾਹਰ ਅੰਦਰ ਨਹੀਂ ਨਿਕਲੇ, ਮੱਝਾਂ ਦਾ ਨਹੀਂ ਰੇਟ ਦਾ ਪਤਾ, ਉਹਨਾਂ ਨੂੰ 1.35 ਵੀ ਜ਼ਿਆਦਾ ਲੱਗੂਗਾ। ਲੇਵਾ ਵੀ ਬਿਲਕੁਲ ਸਾਫ਼ ਕਰ ਜਾਂਦੇ ਆ, ਪੂਰਾ ਲੇਵਾ ਝਾੜ ਜਾਂਦੇ। ਇੱਕ ਐਂ ਹੁੰਦਾ ਪਸ਼ੂ ਵੀ ਲੇਵਾ ਨਹੀਂ ਝਾੜਦੇ, ਉੱਥੇ ਰੱਖਦੇ, ਉਹ ਵੀ ਥੋੜਾ ਦੁੱਧ ਫਿਰ ਘੱਟ ਕੱਢਦਾ।
1,35,000 ਰੁਪਏ ਰੇਟ ਹੈ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ ਤੁਸੀਂ। ਸਕਰੀਨ ਤੇ ਨੰਬਰ ਆਪਣਾ ਚੱਲੀ ਜਾਂਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਬੁਢਲਾਡੇ ਤੋਂ 10-12 ਕਿਲੋਮੀਟਰ ਰਹਿ ਜਾਂਦਾ ਪਿੰਡ ਆਪਣਾ। ਪੂਛ ਵੀ ਇਹਦੀ ਲਗਭਗ ਉਂਗਲ ਦੋ ਉਂਗਲਾਂ ਹੀ ਚਿੱਟੀ ਆ। ਤੁਸੀਂ ਥਣਾਂ 'ਚ ਵੀ ਦੁੱਧ ਦੇਖ ਸਕਦੇ ਹੋ, ਚਾਰਾਂ ਥਣਾਂ 'ਚ ਦੁੱਧ ਆਪਾਂ ਛੱਡਿਆ ਹੈਗਾ। ਚਲੋ ਬੱਚਾ ਮੂੰਹ ਮਾਰ ਲੂਗਾ, ਪਰ ਫਿਰ ਵੀ ਦੁੱਧ ਨੇ ਸੋਹਣਾ ਕੱਢਿਆ ਝੋਟੀ ਨੇ। ਚਾਰੇ ਥਣਾਂ ਤੁਸੀਂ ਦੇਖ ਸਕਦੇ ਹੋ ਕਿੰਨਾ, ਮੈਂ ਅੰਦਾਜ਼ ਦੇ ਅੰਦਾਜ਼ੇ ਹਿਸਾਬ ਨਾਲ ਕਿਲੋ ਦੇ ਲਗਭਗ ਦੁੱਧ ਛੱਡਿਆ, ਕੋਈ ਉੱਪਰ ਥੱਲੇ ਵੀ ਹੋ ਸਕਦਾ 100-200 ਗ੍ਰਾਮ। ਬਾਲਟੀ ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਆ ਗਈ, ਰਿਵਟਾਂ ਤੋਂ ਵੀ ਬਾਹਰ ਦੁੱਧ ਹੋ ਗਿਆ ਇਹਦਾ। ਬਾਲਟੀ ਦੋ ਕੁ ਉਂਗਲਾਂ ਹੀ ਹੋਣੀ ਰਹਿ ਗਈ, ਪਰ ਐਂ ਵੀ ਝੱਗ ਹੁੰਦੀ ਆ ਥੋੜ੍ਹਾ ਕੰਡੇ ਦੇ ਦੁੱਧ ਘੱਟ ਜਾਂਦਾ, ਲੀਟਰਾਂ ਨਾਲ ਮਿਲਣਾ ਹੁੰਦਾ ਥੋੜ੍ਹਾ ਵੱਧ ਜਾਂਦਾ। ਝੱਗ ਝੁੱਗ ਵਿੱਚ ਲੱਦ ਫਲੱਦ ਕਰਕੇ ਫਿਰ ਤਾਂ ਕਿਲੋ ਦੋ ਕਿਲੋ ਦੁੱਧ ਵੱਧ ਜਾਂਦਾ ਗਾ। ਇਸ ਨੂੰ ਕੰਡੇ ਦਾ ਦੁੱਧ ਦਿਖਾ ਰਹੇ ਹਾਂ ਆਪਾਂ। ਬਾਲਟੀ ਉੱਤੇ ਧਰ ਕੇ ਵਜਨ ਕੱਢਤਾ ਸੀ ਪਹਿਲਾਂ, ਆਪਾਂ ਜ਼ੀਰੋ ਕਰਤਾ ਸੀਗਾ ਕੰਡਾ। ਦੁੱਧ ਪਾ ਰਹੇ ਹੁਣ ਆਪਾਂ। ਇਹ 7 ਕਿਲੋ ਤੋਂ ਟੱਪ ਗਈ, 7 ਕਿਲੋ 235 ਗ੍ਰਾਮ ਦੁੱਧ ਹੋ ਗਿਆ। 7.25 ਕਿਲੋ ਦੁੱਧ ਚੋਣ ਚੋਣ ਦਾ ਹੋ ਗਿਆ। 7-800 ਗ੍ਰਾਮ ਕਿਲੋ ਦੁੱਧ ਦੇ ਨੇੜੇ ਤੇੜੇ ਆਪਾਂ ਬੱਚੇ ਨੂੰ ਵੀ ਛੱਡਿਆ ਪਿਆ। 16 ਕਿਲੋ ਦੁੱਧ ਤਿਆਰ ਆ ਬਿਲਕੁਲ। ਹੁਣ ਇੱਕ ਥਣ ਚੁੰਗੀ ਜਾਂਦਾ ਬੱਚਾ। ਇਹ ਦੇਖੋ ਤੁਸੀਂ ਚਾਰਾਂ ਥਣਾਂ 'ਚ ਦੁੱਧ ਦੇਖ ਸਕਦੇ ਹੋ। ਇਹ ਨਹੀਂ ਹੈਗਾ ਵੀ ਆਪਾਂ ਊਂ ਮਾੜਾ ਮੋਟਾ ਊਂ ਹੀ ਮੂੰਹ ਜਿਹਾ ਮਰਵਾ ਦਈਏ ਬੱਚੇ ਦਾ। ਬਾਕੀ ਜਿਸ ਕਿਸੇ ਵੀਰ ਨੇ ਲੈਣੀ ਹੋਵੇ ਸਾਰੀ ਵੀ ਖਾਲੀ ਕਰ ਸਕਦੇ ਹੋ, ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਕਰ ਸਕਦੇ ਹੋ। 1,35,000 ਰੁਪਏ ਰੇਟ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ ਤੁਸੀਂ। ਛੋਟਾ ਸਿੰਗ ਆ, ਪੂਰੀ ਸਾਫ਼ ਝੋਟੀ ਹੈਗੀ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।